امرتر شہر میں پتوتی سجروں فتح کرنا واحر جی کا خالس واحو جی کی فتح ایک بےنتی کرتا میڈیا والے جانا تھی سائٹ ہو جو ਕੋਈ ਫਾਇਦਾ ਨਹੀਂ ਸਾਡੀ ਸੰਗਤ ਦੇ ਤੇ ਇੱਥੇ ਜਾ ਇਧਰ ਆ ਇਧਰਲੇ ਪਾਸੇ ਕੈਮਰੇ ਇਧਰ ਲਾ ਲੋ ਇਧਰ ਲਾ ਲੋ ਇਧਰ ਆਓ ਸਾਰੇ ਕੈਮਰੇ ਉੱਥੇ ਕਿੱਥੇ ਜਿੰਨਾ ਵਾਸਤੇ ਅਸੀਂ ਆਏ ਆ ਹੋਰ ਕਿੱਥੇ ਆ ਗਏ ਉੱਥੇ ਕਿੱਥੇ ਲਾਉਂਗਾ ਜਾ ਕੇ ਮੈਂ ਆਪਾਂ ਫਿਰ ਸਹਿਰ ਵਾਸੀਆਂ ਨੂੰ ਬੇਤੀ ਕਰਨਾ ਚਾਹੁੰਦਾ ਤੁਸੀਂ ਦੇਖਿਆ ਪਿਛਲੇ 10 ਸਾਲ ਕਿਵੇਂ ਆਪਾਂ ਦਾਬ ਕਰ ਰਹੇ ਹਾਂ ਜਦੋਂ ਆ ਕਾਲੀਗਾਂ ਕਰ ਸਰਕਾਰ ਸੀ ਹਾਏ ਮੈਂ ਸ਼ਹਿਰ ਤੋਂ ਆ ਕਿਤੇ ਸੜਕਾਂ ਦਾ ਕੰਮ ਸੀ ਕਰਾਉਦੇ ਕਿ ਸੀਵੇ ਦਾ ਕਿਤੇ ਪੁਲ ਦਾ ਹੋਵੇ ਰੱਖਦਾ ਜੀ ਕਿਤੇ ਗੇਟ ਸ਼ੁਰੂ ਕਰ ਦਿੱਤੇ ਤੁਸੀਂ ਜਾਣਦੇ ਹੋ 10 ਸਾਲ ਸ਼ਰਮਨੀ ਕਾਲੀਦਰ ਦੀ ਸਰਕਾਰ ਦੇ ਦੌਰਾਨ ਮੇਰੇ ਨਾਲ ਮੰਤਰੀ ਮੰਡ ਜੋਸ਼ੀ ਹੁੰਦੇ ਸੀ ਅਸੀਂ ਇਕੱਠੇ ਇੱਕ ਕੋਨੇ ਤੋਂ ਦੂਜੇ ਕੋਨੇ ਜਾ ਕੇ ਕਰੋੜਾਂ ਰੁਪਏ ਪੰਜਾਬ ਦੇ ਖਜ਼ਾਨੇ ਜਵਾ ਕੇ ਇਸ ਗੁਰੂ ਦੀ ਨਗਰੀ ਨੂੰ ਸਜਾਇਆ ਆਪਾਂ ਜਿੱਥੇ ਦਰਬਾਰ ਸਾਹਿਬ ਕੰਪਲੈਕਸ ਬਾਹਰ ਜਿਹੜੇ ਹੈਰਿਟੇਜ ਸਟਰੀਟ ਹੈ ਐਨੀ ਖੂਬੂਦਤ ਬਣਾਤੀ ਕਿ ਅੱਜ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਲੋਕ ਇੱਥੇ ਟੂਰਿਜ਼ਮ ਕਰਕੇ ਆਉਣ ਲੱਗੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਫੈਸਲਾ ਕਰਨ ਤੋਂ ਪਹਿਲੇ ਸੋਚਦੇ ਨਹੀਂ ਕਿ ਕਿਹਨੂੰ ਸਰਕਾਰ ਦੇ ਰਹੀ ਹੈ ਤੇ ਕੀ ਹੋਣਾ ਕੀਤਾ ਤੁਸੀਂ ਜਾਣਦੇ ਹੋ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਸੂਬੇ ਦੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਵਾਸਤੇ ਕਿਉਣਾ ਮਰਨਾ ਹੈ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਭਾਵੇਂ ਬੀਜੇਪੀ ਹੈ ਇਹਨਾਂ ਦਾ ਕੋਈ ਲਗਾ ਪੰਜਾਬ ਨੂੰ ਨਹੀਂ ਨਾਲੇ ਖਾਲਸਾ ਜੀ ਤੁਸੀਂ ਤਾਂ ਜਾਣਦੇ ਹੋ 1 ਜੂਨ ਨੂੰ ਵੋਟਾਂ ਪੈਣੀਆਂ ਤੇ 40 ਸਾਲ ਪਹਿਲੀ ਜੂਨ ਯਾਦ ਕਰੋ ਕੀ ਹੋਇਆ ਸੀ 인ਦਰਾ ਗਾਂਧੀ ਕਾਂਗਰਸ ਦੀ ਰਾਸ਼ਟਰਪ੍ਰਧਾਨ ਮੰਤਰੀ ਨੇ ਪਹਿਲੀ ਜੂਨ ਕਾਂਗ ਦਾ ਤੋਪਾਂ ਦਾ ਦਰਵਾਜ਼ਾ ਤੇ ਹਮਲਾ ਕੀਤਾ 84 ਦੇ ਅੰਦਰ ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲਿਆ ਪਰ ਬਾਰ ਬਾਰ ਆਪਾਂ ਆਰ ਅਗਰ ਕੋਈ ਸੱਤਾ ਦੁਆਰ ਕਰ ਦਿੰਦਾ ਤੁਸੀਂ ਗੁਜਰਾਤ ਜਾ ਕੇ ਦੇਖੋ ਪਿਛਲੇ 30 ਸਾਲ ਤੋਂ ਲਗਾਤਾਰ ਲੋਕ ਮੋਦੀ ਨੂੰ ਮੋਟਾ ਕਲਦੇ ਆ ਕਿਉਂ ਕੁੰਦੇ ਆ ਕਿਉਂਕਿ ਉਹ ਕਹਿੰਦੇ ਮੋਦੀ ਸਾਡਾ ਹੈ ਤੇ ਉਹ ਬਦਲਦੇ ਨਹੀਂ ਕੋਈ ਬਦਲਾਅ ਦੇ ਅੰਦਰ ਨਹੀਂ ਆਉਂਦੇ ਕੋਈ ਕਿਸੇ ਦੇ ਝੁੱਠੇ ਲਾਰੇਾਂ ਦੇ ਨਹੀਂ ਆਉਂਦੇ ਪਰ ਆਪਣੇ ਪੰਜਾਬੀ ਕੋਈ ਵੀ ਆਉਂਦਾ ਹੈ ਕੋਈ ਵੀ ਝੂਠ ਬੋਲ ਦਿੰਦਾ ਤੇ ਆਪਾਂ ਉਹਨਾਂ ਦੇ ਨਾਲ ਲੱਗ ਜਾਂਦੇ ਆ 10 ਸਾਲ ਖਰਾਬ ਕਰ ਦਿੱਤੇ ਅੱਜ ਜੋ ਕੁਝ ਕੀਤਾ ਸੀ ਅਸੀਂ ਸਾਰਾ ਟੁੱਟ ਰਿਹਾ ਹੈ ਖਰਾਬ ਹੋ ਰਿਹਾ ਹੈ ਮੈਂ ਸਰਕਲ ਦੇ ਚੱਲਦਾ ਹਾਂ ਉਹ ਜਿਹੜੇ ਗਿਰਨ ਲੱਗੇ ਸੀ ਟੁੱਟ ਗਏ ਐ ਦਰਖਤ ਲਾਇਏ ਸੀ ਅੱਧੇ ਮਰ ਗਏ ਐ ਬੱਸ ਸਿਸਟਮ ਜਿਹੜਾ ਕੀਤਾ ਸੀ ਉਹ ਖਰਾਬ ਹੈ ਦਰਮਾਰ ਸਾਹਿਬ ਦੇ ਅੰਦਰ ਮਹਾਰਿਟੇਜ ਸਟਰੀਟ ਤੇ ਗਿਆ ਪੂੜਾ ਪਿਆ ਲਾਈਕਾ ਬੰਦ ਹੈ ਬੁੜਾ ਕੋਈ ਸਫਾਈ ਨਹੀਂ ਕਿ ਆਪਾਂ ਐਸ ਕਰਕੇ ਇੰਨਾ ਸਰਕਾਰਾਂ ਨੂੰ ਵੀ ਹੁੰਦਾ ਤੁਸੀਂ ਜਾਣਦੇ ਹੋ ਜੋ ਕੁਸ਼ਕੀ ਤੱਕੀ ਪੰਜਾਬ ਛੋਈ ਸ਼ਰੋਮਣੀ ਕਾਲੀ ਦਾ ਲਿਖਾਈ ਤੁਸੀਂ ਅੰਮ੍ਰਿਤਸਰ ਸ਼ਹਿਰ ਤੋਂ ਤੁਸੀਂ ਅੱਜ ਪਠਾਨਕੋਟ ਚਲੇ ਜਾਓ ਲੁਧਿਆਣੇ ਚਲੇ ਜਾਓ ਪਟਿਆਲੇ ਚਲੇ ਜਾਓ ਜਲੰਧਰ ਚਲੇ ਜਾਓ ਬਠਿੰਡੇ ਚਲੇ ਜਾਓ ਕੈ ਦੀਆਂ ਸਰਕਾਰਾਂ ਸਾਰੀਆਂ ਹੀ ਕਾਲੀ ਗੱਲ ਨੇ ਬਣਾਈਆਂ ਐਰਪੋਰਟ ਕਾਲੀ ਗੱਲ ਨੇ ਬਣਾਇਆ ਪਹਿਲੇ ਤੁਸੀਂ ਯਾਦ ਕਰੋ ਬਿਜਲੀ ਤੇ ਕੱਟ ਲੱਗਦੇ ਸੀ ਅੱਜ ਬਿਜਲੀ ਆਪ ਨੂੰ ਕਰਨ ਲਾ ਕਾਲੀਦਲ ਤਕਰੀਬਾ ਨੂੰ ਆਟਾ ਦਰਸ਼ਕਾਂ ਨੂੰ ਪੈਨਸ਼ਨ ਦੇਣਾ ਕਾਲੀਦਲ ਕਿਸਾਨੀ ਨੂੰ ਬਚਾਉਣਾ ਕਾਲੀਦਲ ਪੰਜਾਬ ਵਿੱਚ ਜਿੰਨੀਆਂ ਵੀ ਵੱਡੀਆਂ ਵਪਾਰੀਆਂ ਆਏ ਕਾਰਖਾਨੇ ਲੱਗੇ ਆ ਉਦੋਂ ਹੀ ਲੱਗੇ ਆ ਜਦੋਂ ਅਕਾਲੀ ਦਲ ਦੀ ਸਰਕਾਰ ਪਰ ਅਫਸੋਸ ਇਸ ਗੱਲ ਦਾ ਹੈ ਕਿ ਆਪਾਂ ਬਿਨਾਂ ਸੋਚੇ ਸਮਝੇ ਫੈਸਲਾ ਕਰ ਲਿੱਤਾ ਅੱਜ ਦੇਸ਼ 'ਚ ਜੋ ਹਾਲਾਤ ਹੈ ਅੱਜ ਦੇਸ਼ ਪਿਛੇ ਤਸੱਲ ਬੀਜੇਪੀ ਦਾ ਰਾਜ ਹੈ ਮੋਦੀ ਸਾਹਿਬ ਪ੍ਰਧਾਨ ਮੰਤਰੀ ਹੈ ਤੁਸੀਂ ਉਹਨਾਂ ਦੇ ਭਾਸ਼ਣ ਛੱਲੋ ਕਿਤੇ ਨਹੀਂ ਕਹਿੰਦੇ ਅਸੀਂ ਮੰਗਾਈ ਟਕਾਦੀ ਅਸੀਂ ਆਹ ਸਸਤਾ ਕਰਤਾ ਕੱਲੀ ਗੱਲ ਹੋਊਗੀ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਾ ਉਹ ਧਰਮ ਦੀ ਰਾਜਨੀਤੀ ਕਰਦੇ ਆ ਉਹਨਾਂ ਵਾਸਤੇ ਦੇਸ਼ ਨੂੰ ਇਕੱਠਾ ਰੱਖਣਾ ਨਹੀਂ ਉਹਨਾਂ ਵਾਸਤੇ ਕੋਈ ਨਿਸ਼ਾਨਾ ਕਿ ਸਾਡੀ ਸਰਕਾਰ ਬਣਨੀ ਚਾਹੀਦੀ ਹੈ ਆ ਜਿਹੜਾ ਦੇਸ਼ ਆ ਸਾਰਿਆਂ ਦਾ ਦੇਸ਼ ਹੈ ਹਿੰਦੂ ਸਿੱਖ ਮੁਸਲਮਾਨ ਸਾਰੇ ਇਸ ਮੈਦਾਨ ਤੇ ਵਾਕਫ ਕਿਸੇ ਦਾ ਹੱਕ ਜ਼ਿਆਦਾ ਨਹੀਂ ਹੈ ਸਾਹ ਪ੍ਰਕਾਸ਼ ਸਿੰਘ ਵੀ ਬਾਦਲ ਮੁੱਖ ਮੰਤਰੀ ਰਹੇ ਉਹਨਾਂ ਦੀ ਸੋਚ ਸੀ ਕਿ ਪੰਜਾਬ ਵਿੱਚ ਭਾਈਚਾਰਕ ਨਿਖਾਨ ਰਹੂਗੀ ਅਮਨ ਸ਼ਾਂਤੀ ਰਹੂਗਾ ਕਾਈ ਪੰਜਾਬ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਜੇ ਕਿਸੇ ਹਿੰਦੂ ਭਰਾ ਨੂੰ ਪੁੱਛੋ ਉਹ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਜੇ ਮੁਸਲਮਾਨ ਭਰਾ ਨੂੰ ਕਹ ਪੁੱਛੋ ਉਹ ਕਹਿੰਦੇ ਬਾਦਲ ਸਾਹਿਬ ਸਾਡੇ ਹੈ ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ تے سکھاں نے تک کہنا سی دیکھو اپنے گروہ زمانے نے آپ جڑی آپ پانو سکایا ہے سر بات پر پلے بھی گل کی تھی ہے ایسا کہ پنجاب اپنا کر ہے پنجاب کہاں پہ چھوٹا جی آپ پہ رہا گے تے ایسا کرتے تھوڑی کوئی پارٹی ہے تھوڑی اپنے سوپے دی قوم بھی پنجاب بھی چھتے بندی جے تسیم کا تگڑا نہ کیتا بہت بڑا نمسان تھوڑا ہو جانا ہے ਤੇ ਤੁਸੀਂ ਜਾਣਦੇ ਹੋ ਜਿੰਨੇ ਵੀ ਉਮੀਦਵਾਰ ਆਏ ਐ ਸਾਰੇ ਉਮੀਦਵਾਰਾਂ ਤੋਂ ਵਧੀਆ ਉਮੀਦਵਾਰ ਜੋਸ਼ੀ ਜੀ ਐ ਜੋਸ਼ੀ ਜੀ ਨਾਲ ਮੈਂ ਬਹੁਤ ਸਾਲ ਕੰਮ ਕੀਤਾ ਹੈ ਨਾਲ ਮੰਤਰੀ ਮੰਡਲ ਸੀ ਜੋ ਇਹਨਾਂ ਦੇ ਪੰਜ ਜਜ਼ਬਾ ਕੰਮ ਕਰਦਾ ਪਿਆਰਾ ਹੈ ਤਦਨ ਇਹ ਜੋ ਬਹੁਤ ਘੱਟ ਦਿੱਖਦਾ ਤੇ ਮੈਰਿਟ ਦੀ ਗੱਲ ਕਰੀਏ ਵੀ ਜੋਸ਼ੀ ਜੀ ਤੋਂ ਵਧੀਆ ਉਮੀਦਵਾਰ ਇੱਕ ਵੇਖ ਕੋਈ ਨਹੀਂ ਐ ਜਿੰਨੇ ਵੀ ਤੁਸੀਂ ਪਾਰਟੀ ਦੇ ਖੜੇ ਕੀਤੇ ਐ ਤੋਂ ਮੈਂ ਦਾਅਵਾ ਕਰਦਾ ਡਾਇਰੈਕਟ ਦੇ ਹਰ ਦਾ ਚਾਰਜ ਮੈਂ ਇਹਨਾਂ ਵੀ ਆਪਣੀ ਤੀਰ ਨੂੰ ਬੇਨਤੀ ਕਰਦਾ ਹੈ ਕਿ ਤਿੰਨ ਦਿਨ ਰਾਤ ਕਰਕੇ ਆਪਾਂ ਮਿਹਨਤ ਕਰਕੇ ਸ਼ਰੋਮਣੀ ਕਾਲੀ ਦਰ ਦੀ ਚੱਗੀ ਕਲਾ ਕਰਈਏ ਜੇ ਪੰਜਾਬੀਆਂ ਨੇ ਜੇ ਮਨ ਬਣ ਬਣ ਕੇ ਪੰਜਾਬੀਆਂ ਦਾ ਤਾਂ ਇੱਕ ਪਾਸੇ ਹੋ ਜਾਂਦੇ ਆ ਜਿਵੇਂ ਤੁਸੀਂ 92 ਸੀਗਾ ਝੜੂ ਵਾਲੇ ਜਿਤਾਈਆਂ ਤੇ ਉਹਨਾਂ ਨੇ ਥੋੜਾ ਠੱਗੀ ਮਾਰੀ ਹੈ فیصلہ کر لو یہ بانوے سیٹوان جب کرا کے کانگرسیا جب نہ چڑا کے بی کو جب ہوئی جانی ہے تے کوئی نشانہ بنا لیے کہ اپنے پجا دی اپنے کھیتر دی پارٹی اپنے سوبے دی پارٹی اپنی قوم دی کی جتے بات شروع اکالی دل کی سیٹ چڑا کے دکھا لیے کہ پنجاب کٹھا ایک چنگے تھے ਜਿਵੇਂ ਸੈਂਟਰ ਦੀਆਂ ਪਾਰਟੀਆਂ ਨੇ ਬਾਰਡਰ ਸੀਲ ਕਰਤਾ ਸੀ ਪੰਜਾਬ ਦੇ ਕਿਸਾਨਾਂ ਨੂੰ ਬਾਰਡਰ ਨਹੀਂ ਨੱਪੜ ਦਿੱਤਾ ਸੀ ਉਵੇਂ ਪਹਿਲੀ ਜੂਨ ਨੂੰ ਆਪਾਂ ਬਾਰਡਰ ਸੀਲ ਕਰ ਦਈਏ ਤੇ ਫੈਸਲਾ ਕਰ ਲਈਏ ਕਿਸੇ ਦਿੱਲੀ ਵਾਲੀ ਪਾਰਟੀ ਨੂੰ ਬੋਰਡ ਨਹੀਂ ਪਾਉਣੀ ਸਾਰੀਆਂ ਹੀ ਕੋਟਾ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਸ਼ਰੋਮ ਦੀ ਕਾਲੀ ਦਲ ਨੂੰ ਪਾ ਕੇ ਆਪਣੇ ਮੀਤ ਵਰਤਾਈਏ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ